ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ, ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ।
ਇੱਥੇ ਮੂਹਰੇ ਰੱਖ।
ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਖਾਈ ਜੀ, ਮੋਗੇ ਜ਼ਿਲ੍ਹੇ ਦਾ ਪਿੰਡ ਆ, ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਬਾਕੀ ਆਪਣਾ ਕੰਮ ਹੁੰਦਾ ਸਿਰਫ ਵੀਡੀਓ ਕਵਰ ਕਰਨਾ, ਕਰਕੇ ਤੁਹਾਡੇ ਤੱਕ ਪਹੁੰਚਾਉਣਾ, ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਤੁਹਾਡੀ ਜੇਬ ਚੋਂ ਪੈਸੇ ਜਾਣੇ ਆ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ, ਠੀਕ ਹੈ।
ਪਹਿਲਾਂ ਤਾਂ ਨੰਬਰ ਬੋਲ ਗਏ ਜੀ।
8429961510।
ਪਿੰਡ ਆਪਣਾ ਜੀ?
ਪਿੰਡ ਖਾਈ, ਨੇੜੇ ਦੀਨਾ ਸਾਹਿਬ, ਪੱਤੋ ਰੌਂਤਾ ਮੰਦੇ, ਜ਼ਿਲ੍ਹਾ ਮੋਗਾ ਜੀ।
ਤੇ ਜ਼ਿਲ੍ਹਾ ਆਪਾਂ ਨੂੰ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ।
ਹਾਂਜੀ।
ਤੇ ਅੱਜ ਫਿਰ ਇੱਕ ਬੈਡ ਦਿਖਾ ਰਹੇ ਹਾਂ ਜੀ।
ਹਾਂਜੀ, ਇੱਕ ਆ ਜੀ।
ਓਕੇ, ਖੜੀਆਂ ਆਪਣੇ ਕੋਲ ਕਾਫੀ ਆ ਹਨਾ, ਕੱਚੀਆਂ ਗਿਰ ਖੜੀਆਂ ਦੋ, ਇੱਕ ਆ ਖੜੀ ਤੇ ਇੱਕ ਬਾਹਰ ਖੜੀ ਆ।
ਹਾਂਜੀ। ਹਾਂਜੀ।
ਠੀਕ ਆ ਜੀ। ਤੇ ਕ੍ਰਾਸ ਬਰੀਡ ਦੀਆਂ ਬੈੜਾਂ ਆਪਾਂ ਤੋਂ ਮਿਲਦੀਆਂ ਹਨਾ ਜੀ?
ਹਾਂਜੀ, ਇਹ ਕ੍ਰਾਸ ਆ ਜਾਂ ਆਪਾਂ ਸਾਹੀਵਾਲ ਤੇ ਗਿਰ ਤੇ ਕੰਮ ਜ਼ਿਆਦਾ ਹੈ ਜੀ ਆਪਣਾ।
ਓਕੇ, ਕਿਉਂਕਿ ਲੋਕਾਂ ਦੀ ਮੰਗ ਆ, ਦੁੱਧ ਚੰਗਾ ਹੁੰਦਾ ਇਹਨਾਂ ਦਾ, ਬਹੁਤ ਕੁਆਲਿਟੀ ਵਧੀਆ ਹੁੰਦੀ ਆ।
ਹਾਂਜੀ ਹਾਂਜੀ। ਦੁੱਧ ਦੀ ਕੁਆਲਿਟੀ ਬਹੁਤ ਵਧੀਆ ਜੀ। ਹਾਂਜੀ
ਤੇ ਅੱਜ ਆਪਾਂ ਇੱਕ ਬੈੜ ਦਿਖਾ ਰਹੇ ਆ, ਇਹ ਵੀ ਥੋੜੀ ਹੈ ਕ੍ਰਾਸ ਹਨਾ, HF ਨਾਲ ਕ੍ਰਾਸ ਆ ਗਈ ਤਾਂ।
ਹਾਂਜੀ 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 ਹਾਂਜੀ।
ਤੇ ਕਦੋਂ ਸੂਈ ਹੈ ਜੀ?
ਇਹ ਕੱਲ ਸੂਈ ਹੈ ਜੀ, ਦੂਸਰਾ ਸੂਈ ਹੈ ਜੀ।
ਕਿਹੜਾ ਸੂਆ ਸੂਈ ਹੈ? ਦੂਜਾ ਸੂਆ ਸੂਪੀ। ਤੇ ਜੇਰ ਪੈ ਗਈ ਜੀ?
ਹਾਂਜੀ। ਜੇਰ ਹਾਂਜੀ, ਨੈਟ ਜਮਾ।
ਓਕੇ, ਜੇਰ ਨੈਟ ਪੈ ਗਈ।
ਹਾਂਜੀ।
ਠੀਕ ਹੈ ਜੀ। ਤੇ ਜੇ ਆਪਾਂ ਗੱਲ ਕਰ ਲਈਏ ਦੂਜਾ ਸੂਆ ਸੂਪੀ ਤੇ ਬੌਲਾ ਕਿੰਨਾ ਕੱਢਤਾ ਜੀ?
ਬੌਲਾ ਕੱਢਿਆ ਜੀ ਅਸੀਂ ਇਹਦਾ 7-7 8-8 ਕਿਲੋ ਬੱਚੇ ਨੂੰ ਰਜਾ ਕੇ ਕੱਢਿਆ।
ਓਕੇ, ਫਿਰ ਚੰਗੇ ਹੀ ਬੌਲੇ ਤੋਂ ਸਟਾਰਟਿੰਗ ਆ।
ਹਾਂਜੀ ਹਾਂਜੀ ਹਾਂ
ਤੇ ਲੇਵਾ ਭਾਲਤਾ ਥੋੜੀ ਜਿਹੀ ਹੈਗੀ ਆ ਨਾ,
ਹਾਂ, ਭਾਲ ਮਾੜੀ ਮੋਟੀ ਤਾਂ ਫਿਰ ਗਾਈਆਂ ਪਾਈ ਜਾਂਦੀਆਂ ਜੀ।
ਚਵਾਈ ਚੁਈ ਦੀ ਇੱਕ ਨੰਬਰ ਆ ਜੀ।
ਹਾਂਜੀ ਹਾਂ, ਦੇਖੋ ਬਿਨਾਂ ਨਿਆਣੇ ਤੋਂ ਬਹਿ ਜਾਓ, ਸੁੱਧੀ ਹੈ।
ਓਕੇ, ਖੋਲੋ ਜੀ, ਤੋਰਾ ਕਰਾਈਏ ਚੈੱਕ।
ਹਾਂਜੀ
ਥਣਾ ਥੁਣਾ ਦੀ ਪੂਰੀ ਸਾਫ ਆ ਜੀ, ਥਣ ਨੇੜ ਤੋਂ ਵੀ ਕਰਾ ਦਾਂ ਤੁਹਾਨੂੰ ਚੈੱਕ। ਮਗਰ ਆ ਗਿਆ ਬੱਚਾ ਹਨਾ।
ਹਾਂਜੀ
ਨੰਬਰ ਬਾਈ ਦਾ 8429961510। ਆ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਥਣ ਲੇਵੇ ਦੀ ਪੂਰੀ ਸਾਫ।
ਹਾਂਜੀ।
ਤੇ ਐਤਕੀ ਫਿਰ ਕਿੰਨਾ ਦੁੱਧ ਕਹਿ ਕੇ ਦੇ ਦਿਆਂਗੇ ਜੀ?
ਦੁੱਧ 20 ਤੋਂ ਪਲੱਸ ਦਊ, ਆਪਾਂ ਦਊ ਤਾਂ ਵੱਧ ਹੀ, ਆਪਾਂ ਤਾਂ ਚੱਲ 20 ਤੋਂ ਪਲੱਸ ਹੀ ਕਹਿੰਦੇ ਹਾਂ ਬਸ।
ਬਹੁਤ ਜਾਇਜ਼ ਗੱਲ ਕਰੀ ਹੈ ਜੀ ਤੁਸੀਂ ਆਹ।
ਹਾਂਜੀ, ਐਵੇਂ ਅਗਲਾ ਆਪੇ ਸਵਾ ਸੇ ਦਊ ਜੀ।
ਹਾਂ ਆਹ ਦੇਖੋ ਜੀ, ਫੇਸ ਕਰੋ ਚੈੱਕ। ਬਾਕੀ ਰਹੀ ਨਾਲ ਦੂਜਾ ਸੂਆ, ਚੰਗੇ ਬਾਡੀ weight ਦੀ ਆ ਗਈ ਜੀ। ਬਾਕੀ ਦੀ ਗੱਲ ਗਰਮੀ ਨਾ ਦੇ ਬਰਾਬਰ ਹਨਾ।
ਹਾਂਜੀ।
ਆਹ ਦੇਖੋ, ਥਣ ਲੇਵੇ ਦੀ ਚੰਗੀ ਸਾਫ ਆ ਜੀ, ਤੇ ਥੱਬੇ ਦਾ ਹਵਾਨਾ ਚੱਕੀ ਫਿਰਦੀ ਆ ਬੈੜ। ਥਣ ਪੂਰੇ ਚੰਗੇ, ਸਵੈਲਿੰਗ ਜ਼ਰੂਰ ਆ ਥੋੜੀ ਬਹੁਤੀ, ਇਹਦੀ ਕੋਈ ਚੱਕਰ ਨਹੀਂ ਹੁੰਦਾ, ਇਹ ਲੈ ਜਾਣੀ। ਆਹ ਦੇਖੋ ਥਣ ਤੁਹਾਨੂੰ ਦਿਖਾਈਏ ਨੇੜੇ ਤੋਂ।
ਥਣ ਤਾਂ ਪੂਰਾ ਵਧੀਆ।
ਓਕੇ, ਆਹ ਦੇਖੋ ਜੀ, ਚੰਗੀ ਹੈ ਜੀ, ਸਾਈਜ਼ ਚੰਗਾ।
ਹਾਂਜੀ
ਲਾਓ ਬੱਚਾ, ਤੇ ਲੇਵਾ ਤਾਂ ਜੇ ਆਪਾਂ ਗਾਂਹ ਤੋਂ ਵੀ ਲੱਗ ਜੀਏ ਮੈਂ 2.5-3 ਫੁੱਟ ਪਿੱਛੇ ਸਾਰਾ ਲੇਵਾ ਪਿਆ ਹਨਾ ਜੀ।
ਹਾਂਜੀ, ਓਨਾ ਹੀ ਮੂਹਰੇ ਓਨਾ ਹੀ ਪਿੱਛੇ ਆ ਜੀ।
ਆ ਦੇਖੋ ਕਿੱਥੋਂ ਸਟਾਰਟਿੰਗ ਹੁੰਦੀ ਹੈ ਇਹਦੀ।
ਹਾਂਜੀ, ਧੁੰਨੀ ਕੋਲੋਂ ਜਮਾ ਲੇਵਾ ਜੀ।
ਇੱਥੋਂ ਸਟਾਰਟਿੰਗ ਹੋ ਗਈ ਤੇ ਆ ਦੇਖੋ ਕਿੱਥੋਂ ਤੱਕ ਲੇਵਾ ਪਿਆ, ਅੱਗੇ ਪਿੱਛੇ ਦਾ ਹਵਾਨਾ ਕਹਿ ਸਕਦੇ ਆ। ਬਾਈ ਨੇ ਦੁੱਧ 20 ਕਿਲੋ ਕਿਹਾ ਤਾਂ ਕਿਹਾ ਵੀ 2 ਕਿਲੋ ਵਾਧੇ ਹਨਾ ਅਗਲੇ ਕੋਲੇ ਜਾ ਕੇ
ਹਾਂਜੀ ਹਾਂ, ਦੁੱਧ ਤਾਂ ਪਾਪਾ ਨੂੰ ਦਿਸੀ ਜਾਂਦਾ ਜੀ, ਦੁੱਧ ਕਿੰਨਾ ਦੇਣਾ ਇਹਨੇ।
ਵੀ ਇਹਨੇ ਕਿੰਨਾ ਕੱਢਣਾ।
ਹਾਂਜੀ,
ਤੇ ਰੇਟ ਜਾਇਜ਼ ਹੀ ਹੁੰਦੇ ਆ ਬਾਈ ਦੇ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਦੇਖੋ ਜੀ, ਆ ਗਈ ਜੀ। ਆਹ ਦੇਖੋ ਜੀ, ਧਾਰਾ ਧੁਰਾ ਕਰੋ ਚੈੱਕ। ਥੱਲੇ ਤੋਂ ਜੇ ਆਪਾਂ ਚਵਾਈ ਦੀ ਗੱਲ ਕਰ ਲਈਏ, ਭਲਾ ਲੈ ਕੇ ਥਣ ਤਾਂ ਇਹਦਾ ਮੁੱਠੀ ਮੁੱਠੀ ਦਾ ਹੋ ਜਾਣਾ, ਹੁਣ ਵੀ ਚੰਗਾ।
ਪੂਰਾ ਜੀ ਥਣ। ਹਾਂਜੀ, ਥਣ ਵੀ ਹੁਣ ਤਾਂ ਹਾਂਜੀ।
ਦੂਜਿਆਂ ਚੋਂ ਵੀ ਮਾਰ ਦਿਓ ਜੀ। ਤੇ ਨਿਆਣਾ ਪਾਓ ਜਾਂ ਨਾ ਪਾਓ ਕੋਈ ਪਰਵਾਹ ਹੀ ਨਹੀਂ ਹਨਾ।
ਨਾ ਜੀ, ਬਾਹਲੀ ਸੁੱਧੀ ਹੈ ਜੀ ਵਿਚਾਰੀ ਕਰਮਾਂ ਵਾਲੀ। ਹਾਂਜੀ,
ਹੋਰ ਮਾਰਦੇ ਚਾਰ ਕੁ ਮਗਰ ਲੈ ਜਾਓ।
ਮਗਰ ਲੈ ਚ ਮਾਰ।
ਹੁਣ ਵੀ ਜੇ ਆਪਾਂ ਬੋਲਾ ਕੱਢਣ ਲੱਗ ਜਾਈਏ ਚੰਗਾ ਹੀ ਆ ਹਨਾ।
ਹਾਂਜੀ, 10 ਕਿਲੋ ਹੁਣ ਵੀ।
ਓਕੇ ਜੀ, ਧਾਰਾਂ ਧੂਰਾਂ ਦੀ ਇੱਕ ਨੰਬਰ ਹੈ ਜੀ।
ਹਾਂਜੀ
ਮਗਰ ਬੱਚਾ ਆ ਗਿਆ, HF ਨਾਲ ਥੋੜਾ ਜਿਹਾ ਕ੍ਰਾਸ ਆ ਗਿਆ ਇਹਦੇ ਚ, ਸਾਹੀਵਾਲ ਦਾ ਲਾ ਲਓ, ਕਾਸੇ ਦਾ ਲਾ ਲਓ, ਤੇ ਇਹਦੇ ਨਾਲ ਗਰਮੀ ਨਾ ਦੇ ਬਰਾਬਰ ਮੰਨੂ।
ਹਾਂਜੀ,
ਤੇ ਦੁੱਧ ਨੇ 20 ਕਿਲੋ ਵਾਕਈ ਕੱਢ ਦੇਣਾ। ਦੂਜਾ ਸੂਆ ਤੁਹਾਨੂੰ ਬੈੜ ਕਵਰ ਕਰਕੇ ਦਿੱਤੀ ਹੈ ਪਿੰਡ ਖਾਈ ਤੋਂ। ਕੀ ਰੇਟ ਆ ਗਿਆ ਜੀ ਇਹਦਾ?
ਜਾਇਜ਼ ਰੇਟ ਕਰਾਂਗੇ ਜੀ ਫੋਨ ਤੇ ਜਮਾ।
ਫੋਨ ਤੇ ਕਰੋ ਜਮਾ ਜਾਇਜ਼, ਅੱਗੇ ਵੀ ਫੋਨ ਤੇ ਹੁੰਦੇ ਆ ਹਨਾ ਆਪਣੇ, ਹੁੰਦੇ ਤਾਂ ਜਾਇਜ਼ ਆ।
ਹਾਂਜੀ, ਜਮਾ ਜਾਇਜ਼ ਜੀ ਬਸ। ਹਾਂਜੀ ਹਾਂਜੀ, ਆਪਣੇ। ਹਾਂਜੀ,
ਓਕੇ, ਅੱਗੇ ਵੀ ਬਾਈ ਦੇ ਰੇਟ ਫੋਨ ਤੇ ਹੁੰਦੇ ਆ, ਹੋਣਗੇ ਜਮਾ ਜਾਇਜ਼। ਨੰਬਰ ਫੇਰ ਬੋਲ ਦਈਏ ਜੀ।
84279 61510।
ਪਿੰਡ ਖਾਈ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਨੇੜੇ ਬਾਈ ਦੇ ਇੱਧਰ ਦੀਨਾ ਸਾਹਿਬ ਤੇ ਇੱਧਰ ਆ ਗਈ ਪੱਤੋ।
ਹਾਂਜੀ, ਡਿਸਟ੍ਰਿਕਟ ਮੋਗਾ। ਹਾਂਜੀ ਹਾਂਜੀ।
ਧੰਨਵਾਦ ਜੀ।